ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਆ ਤੁਸੀਂ ਦੇਖ ਲਓ ਪਹਿਲਾਂ, ਅ, ਇਹਦੇ ਤੇ ਆਪਾਂ ਫਿਰ ਚਰਚਾ ਕਰਾਂਗੇ, ਪਹਿਲਾਂ ਤੁਸੀਂ ਵੀਡੀਓ ਦੇਖੋ ਪੂਰੀ।
ਹਾਂਜੀ ਹਾਂਜੀ, ਬਸ ਬਸ, ਕੋਈ ਨਹੀਂ, ਛੱਡ ਦੋ ਛੱਡ ਦੋ। ਕੀ ਨਾਂ ਜੀ ਤੁਹਾਡਾ? ਹੈ? ਅੱਛਾ ਜੀ, ਇਹ ਕਿੱਥੋਂ ਆਈ ਹੈ ਕੁੜੀ?
ਨਹੀਂ ਤੂੰ ਕਰਦਾ ਮੂਰੇ ਕਰ।
ਇੱਧਰ ਕਰੋ ਇਹਨਾਂ ਨੂੰ ਵੀ, ਇਹਨਾਂ ਨੂੰ ਮੂਹਰੇ ਕਰੋ। ਹਾਂਜੀ, ਤੁਸੀਂ ਕਿੱਥੋਂ
ਪਾਇਆ ਗੁਰੂ ਘਰ
ਜਗਰਾਉਂ ਤੋਂ। ਤੁਸੀਂ ਕਿੱਥੋਂ ਆਏ? ਇਹ ਕੌਣ, ਕੁੜੀ ਨੂੰ ਕੀ
ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਿੱਥੇ ਲੋਕ ਸ਼ਰਧਾ ਦੇ ਨਾਲ ਆਪਣਾ ਮੱਥਾ ਟੇਕਣ ਦੇ ਲਈ ਜਾਂਦੇ ਨੇ, ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀਆਂ ਕਰਦੇ ਨੇ, ਉਸੇ ਗੁਰੂ ਮਹਾਰਾਜ ਦੀ ਤਾਬਿਆ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੇ ਵੱਲੋਂ ਬੜੀ ਹੀ ਭੈੜੀ ਹਰਕਤ ਕੀਤੀ ਜਾਂਦੀ ਹੈ, ਜੋ ਕਿ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤੁਸੀਂ ਸਾਡੀ ਸਕਰੀਨ ਦੇ ਉੱਪਰ ਇੱਕ ਵੀਡੀਓ ਦੇਖ ਰਹੇ ਹੋਵੋਗੇ, ਜਿਸ ਦੇ ਵਿੱਚ ਗ੍ਰੰਥੀ ਸਿੰਘ ਆਪਣੇ ਲੀੜੇ ਵਸਤਰਾਂ ਤੋਂ ਬਾਹਰ ਹੋਇਆ ਪਿਆ ਤੇ ਇੱਕ ਔਰਤ ਦੇ ਨਾਲ ਜੋ ਕਿ ਸਰੀਰਕ ਸੰਬੰਧ ਬਣਾ ਰਿਹਾ ਹੈ। ਜੀ ਹਾਂ, ਤੁਸੀਂ ਵੀਡੀਓ ਨੂੰ ਪੂਰਾ ਦੇਖੋ ਤੇ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਤੁਹਾਨੂੰ ਸਮਝ ਆਵੇਗੀ ਕਿ ਆਖਿਰਕਾਰ ਵੀਡੀਓ ਕਿੱਥੋਂ ਦੀ ਹੈ। ਵੀਡੀਓ ਦੇਖ ਕੇ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਸੁਝਾਅ ਜ਼ਰੂਰ ਦਿਓ।
ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਆ ਤੁਸੀਂ ਦੇਖ ਲਓ ਪਹਿਲਾਂ, ਅ, ਇਹਦੇ ਤੇ ਆਪਾਂ ਫਿਰ ਚਰਚਾ ਕਰਾਂਗੇ, ਪਹਿਲਾਂ ਤੁਸੀਂ ਵੀਡੀਓ ਦੇਖੋ ਪੂਰੀ।
ਹਾਂਜੀ ਹਾਂਜੀ, ਬਸ ਬਸ, ਕੋਈ ਨਹੀਂ, ਛੱਡ ਦੋ ਛੱਡ ਦੋ। ਕੀ ਨਾਂ ਜੀ ਤੁਹਾਡਾ? ਹੈ? ਅੱਛਾ ਜੀ, ਇਹ ਕਿੱਥੋਂ ਆਈ ਹੈ ਕੁੜੀ?
ਨਹੀਂ ਤੂੰ ਕਰਦਾ ਮੂਰੇ ਕਰ।
ਇੱਧਰ ਕਰੋ ਇਹਨਾਂ ਨੂੰ ਵੀ, ਇਹਨਾਂ ਨੂੰ ਮੂਹਰੇ ਕਰੋ। ਹਾਂਜੀ, ਤੁਸੀਂ ਕਿੱਥੋਂ
ਪਾਇਆ ਗੁਰੂ ਘਰ
ਜਗਰਾਉਂ ਤੋਂ। ਤੁਸੀਂ ਕਿੱਥੋਂ ਆਏ? ਇਹ ਕੌਣ, ਕੁੜੀ ਨੂੰ ਕਿਹਨੇ ਬੁਲਾਇਆ ਇੱਥੇ? ਜਗਰਾਉਂ ਤੋਂ। ਇਹਨਾਂ ਨੂੰ ਵੀ ਇੱਧਰ ਕਰੋ ਕੁੜੀ ਨੂੰ। ਕਿੱਥੋਂ ਆਏ ਭਾਈ ਤੁਸੀਂ? ਜਗਰਾਉਂ ਤੋਂ। ਕਿਹਨਾਂ ਨੇ ਬੁਲਾਇਆ ਤੁਹਾਨੂੰ? ਪਹਿਲਾਂ ਵੀ ਆਉਂਦੇ ਹੋ?
ਤੂੰ ਇੱਕ ਦਿਨ ਅੱਗੇ ਸਾਡੇ ਕਈਆਂ ਉਹਦੇ ਐਸੀ ਤੇਰੇ ਮੰਗ ਲੱਗੇ।
ਅੱਜ
ਤੂੰ ਝੂਠ ਨਾ ਬੋਲ, ਬੰਦਿਆਂ ਵਾਂਗੂ ਗੱਲ ਕਰ ਲੈ, ਦੱਸ ਦੇ ਹੁਣ। ਕੀ ਨਾਮ ਆ ਬਾਈ ਤੇਰਾ? ਹੈਂ?
ਇਹ ਤੁਸੀਂ ਕਿਉਂ ਇੱਥੇ ਇਹ ਕੰਮ ਕੀ ਕਰ ਰਹੇ ਹੋ?
ਤੈਨੂੰ ਸਾਨੂੰ ਨਹੀਂ ਆਉਂਦੀ ਗੁਰੂ
ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਆ ਤੁਸੀਂ ਦੇਖ ਲਓ ਪਹਿਲਾਂ, ਅ, ਇਹਦੇ ਤੇ ਆਪਾਂ ਫਿਰ ਚਰਚਾ ਕਰਾਂਗੇ, ਪਹਿਲਾਂ ਤੁਸੀਂ ਵੀਡੀਓ ਦੇਖੋ ਪੂਰੀ।
ਹਾਂਜੀ ਹਾਂਜੀ, ਬਸ ਬਸ, ਕੋਈ ਨਹੀਂ, ਛੱਡ ਦੋ ਛੱਡ ਦੋ। ਕੀ ਨਾਂ ਜੀ ਤੁਹਾਡਾ? ਹੈ? ਅੱਛਾ ਜੀ, ਇਹ ਕਿੱਥੋਂ ਆਈ ਹੈ ਕੁੜੀ?
ਨਹੀਂ ਤੂੰ ਕਰਦਾ ਮੂਰੇ ਕਰ।
ਇੱਧਰ ਕਰੋ ਇਹਨਾਂ ਨੂੰ ਵੀ, ਇਹਨਾਂ ਨੂੰ ਮੂਹਰੇ ਕਰੋ। ਹਾਂਜੀ, ਤੁਸੀਂ ਕਿੱਥੋਂ
ਪਾਇਆ ਗੁਰੂ ਘਰ
ਜਗਰਾਉਂ ਤੋਂ। ਤੁਸੀਂ ਕਿੱਥੋਂ ਆਏ? ਇਹ ਕੌਣ, ਕੁੜੀ ਨੂੰ ਕਿਹਨੇ ਬੁਲਾਇਆ ਇੱਥੇ? ਜਗਰਾਉਂ ਤੋਂ। ਇਹਨਾਂ ਨੂੰ ਵੀ ਇੱਧਰ ਕਰੋ ਕੁੜੀ ਨੂੰ। ਕਿੱਥੋਂ ਆਏ ਭਾਈ ਤੁਸੀਂ? ਜਗਰਾਉਂ ਤੋਂ। ਕਿਹਨਾਂ ਨੇ ਬੁਲਾਇਆ ਤੁਹਾਨੂੰ? ਪਹਿਲਾਂ ਵੀ ਆਉਂਦੇ ਹੋ?
ਤੂੰ ਇੱਕ ਦਿਨ ਅੱਗੇ ਸਾਡੇ ਕਈਆਂ ਉਹਦੇ ਐਸੀ ਤੇਰੇ ਮੰਗ ਲੱਗੇ।
ਅੱਜ
ਤੂੰ ਝੂਠ ਨਾ ਬੋਲ, ਬੰਦਿਆਂ ਵਾਂਗੂ ਗੱਲ ਕਰ ਲੈ, ਦੱਸ ਦੇ ਹੁਣ। ਕੀ ਨਾਮ ਆ ਬਾਈ ਤੇਰਾ? ਹੈਂ?
ਇਹ ਤੁਸੀਂ ਕਿਉਂ ਇੱਥੇ ਇਹ ਕੰਮ ਕੀ ਕਰ ਰਹੇ ਹੋ?
ਤੈਨੂੰ ਸਾਨੂੰ ਨਹੀਂ ਆਉਂਦੀ ਗੁਰੂ
ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਆ ਤੁਸੀਂ ਦੇਖ ਲਓ ਪਹਿਲਾਂ, ਅ, ਇਹਦੇ ਤੇ ਆਪਾਂ ਫਿਰ ਚਰਚਾ ਕਰਾਂਗੇ, ਪਹਿਲਾਂ ਤੁਸੀਂ ਵੀਡੀਓ ਦੇਖੋ ਪੂਰੀ।
ਹਾਂਜੀ ਹਾਂਜੀ, ਬਸ ਬਸ, ਕੋਈ ਨਹੀਂ, ਛੱਡ ਦੋ ਛੱਡ ਦੋ। ਕੀ ਨਾਂ ਜੀ ਤੁਹਾਡਾ? ਹੈ? ਅੱਛਾ ਜੀ, ਇਹ ਕਿੱਥੋਂ ਆਈ ਹੈ ਕੁੜੀ?
ਨਹੀਂ ਤੂੰ ਕਰਦਾ ਮੂਰੇ ਕਰ।
ਇੱਧਰ ਕਰੋ ਇਹਨਾਂ ਨੂੰ ਵੀ, ਇਹਨਾਂ ਨੂੰ ਮੂਹਰੇ ਕਰੋ। ਹਾਂਜੀ, ਤੁਸੀਂ ਕਿੱਥੋਂ
ਪਾਇਆ ਗੁਰੂ ਘਰ
ਜਗਰਾਉਂ ਤੋਂ। ਤੁਸੀਂ ਕਿੱਥੋਂ ਆਏ? ਇਹ ਕੌਣ, ਕੁੜੀ ਨੂੰ ਕਿਹਨੇ ਬੁਲਾਇਆ ਇੱਥੇ? ਜਗਰਾਉਂ ਤੋਂ। ਇਹਨਾਂ ਨੂੰ ਵੀ ਇੱਧਰ ਕਰੋ ਕੁੜੀ ਨੂੰ। ਕਿੱਥੋਂ ਆਏ ਭਾਈ ਤੁਸੀਂ? ਜਗਰਾਉਂ ਤੋਂ। ਕਿਹਨਾਂ ਨੇ ਬੁਲਾਇਆ ਤੁਹਾਨੂੰ? ਪਹਿਲਾਂ ਵੀ ਆਉਂਦੇ ਹੋ?
ਤੂੰ ਇੱਕ ਦਿਨ ਅੱਗੇ ਸਾਡੇ ਕਈਆਂ ਉਹਦੇ ਐਸੀ ਤੇਰੇ ਮੰਗ ਲੱਗੇ। ਤੂੰ ਝੂਠ ਨਾ ਬੋਲ, ਬੰਦਿਆਂ ਵਾਂਗੂ ਗੱਲ ਕਰ ਲੈ, ਦੱਸ ਦੇ ਹੁਣ। ਕੀ ਨਾਮ ਆ ਬਾਈ ਤੇਰਾ? ਹੈਂ?
ਇਹ ਤੁਸੀਂ ਕਿਉਂ ਇੱਥੇ ਇਹ ਕੰਮ ਕੀ ਕਰ ਰਹੇ ਹੋ?
ਤੈਨੂੰ ਸਾਨੂੰ ਨਹੀਂ ਆਉਂਦੀ ਗੁਰੂ।